ਜੀ ਸਤਿ ਸ਼੍ਰੀ ਅਕਾਲ ਜੀ, ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਤੇ ਕਿਵੇਂ ਹੋ ਤੁਸੀਂ? I hope ਸਾਰੇ ਚੰਗੇ ਹੀ ਹੋਣਗੇ। ਤੇ ਇਹ ਟਾਈਮ ਦੁਪਹਿਰ ਦਾ ਹੈ, ਸਵੇਰ ਦੇ ਟਾਈਮ ਟਾਈਮ ਹੀ ਨਹੀਂ ਲੱਗਦਾ। ਅੱਜ ਕੱਲ੍ਹ ਟਾਈਮ ਪਤਾ ਨਹੀਂ ਕਿਵੇਂ ਸਾਰਾ ਦਿਨ ਮੈਨੇਜ ਕਰਨ ਦੀ ਕੋਸ਼ਿਸ਼ ਕਰਦੀ ਹਾਂ, ਲੇਕਿਨ ਪਤਾ ਹੀ ਨਹੀਂ ਲੱਗਦਾ ਕਿਵੇਂ ਸਾਂਝ ਹੋ ਜਾਂਦੀ ਹੈ। ਸਾਰਾ ਦਿਨ ਕੰਮ ਦੇ ਵਿੱਚ ਟਾਈਮਿੰਗ ਦਾ ਤਾਂ ਪਤਾ ਹੀ ਨਹੀਂ ਲੱਗਦਾ। ਚੈਨਲ 'ਤੇ ਕੰਮ ਕਰਨਾ ਇੰਨਾ ਔਖਾ ਹੋ ਗਿਆ ਨਾ। ਕੋਸ਼ਿਸ਼ ਕਰਦੀ ਹਾਂ ਹਰ ਦਿਨ ਕਿ 1 ਘੰਟਾ 2 ਘੰਟਾ ਕੱਢਾਂ, ਆਪਣੀ ਵੀਡੀਓ ਐਡਿਟ ਕਰਾਂ, ਲੇਕਿਨ ਸਾਰਾ ਦਿਨ ਕੰਮ 'ਚ ਬਿਜੀ ਰਹਿੰਦੀ ਹਾਂ। ਇਸ ਕਰਕੇ ਮੈਨੂੰ ਆਪਣੇ ਚੈਨਲ 'ਤੇ ਕੰਮ ਕਰੇ ਨੂੰ ਹੁਣ ਡੇਲੀ ਦਾ ਰੂਟੀਨ ਨਹੀਂ ਰਹਿ ਗਿਆ। ਹੁਣ ਤਾਂ ਬਸ ਕਦੇ ਕਦੇ ਮਹੀਨੇ 'ਚ 15 ਦਿਨ 'ਚ ਇੱਕ ਵੀਡੀਓ ਸ਼ੇਅਰ ਕਰਦੀ ਹਾਂ ਤੁਹਾਡੇ ਨਾਲ। ਅਤੇ ਅੱਜ ਮੈਂ ਕੋਸ਼ਿਸ਼ ਕਰਦੀ ਹਾਂ ਅੱਜ ਦੀ ਥੋੜ੍ਹੀ ਵਲੋਗਿੰਗ ਕਰਾਂ ਅਤੇ ਤੁਹਾਡੇ ਨਾਲ ਸ਼ੇਅਰ ਕਰਾਂਗੀ ਅੱਜ ਦੀ। ਅਤੇ ਬਾਕੀ ਪਿਛਲੇ ਵਲੋਗ ਵੀ ਮੇਰੇ ਕੋਲ ਪਏ ਆ ਜਿਹੜੇ ਐਡਿਟ ਕਰਨੇ ਦੇ ਪਏ ਨੇ, ਟਾਈਮ ਦੀ ਵਜ੍ਹਾ ਕਾਰਨ ਮੈਂ ਐਡਿਟ ਨਹੀਂ ਕਰ ਪਾ ਰਹੀ। ਅਤੇ ਜਦੋਂ ਟਾਈਮ ਲੱਗੇਗਾ ਐਡਿਟ ਕਰਾਂਗੀ ਅਤੇ ਤੁਹਾਡੇ ਨਾਲ ਸ਼ੇਅਰ ਕਰਾਂਗੀ। ਮੰਨਤ ਦੇ ਬਰਥਡੇ ਦਾ ਵਲੋਗ ਵੀ ਹੁਣ ਤੱਕ ਇੱਦਾਂ ਹੀ ਪਿਆ ਮੇਰੇ ਕੋਲ। ਅਤੇ ਇਹ ਟਾਈਮ ਦੁਪਹਿਰ ਦਾ ਸੀ, ਦੁਪਹਿਰ ਨੂੰ ਆਪਾਂ ਲਾਉਣ ਲੱਗੇ ਹਾਂ ਤੜਕਾ। ਤੜਕਾ ਕਿਹਨੂੰ ਲਾਉਣਾ ਹੈ ਉਹ ਵੀ ਦੱਸਦੇ ਹਾਂ। ਅੱਜ ਬਣਾਈ ਹੈ ਆਪਾਂ ਨੇ ਬਾਜਰੇ ਦੀ ਖਿਚੜੀ। ਸਰਦੀਆਂ ਸਰਦੀਆਂ ਸਾਡਾ ਇੱਕ ਦਿਨ ਛੱਡ ਕੇ ਬਾਜਰੇ ਦੀ ਖਿਚੜੀ ਬਣਦੀ ਹੈ ਅਤੇ ਇਹ ਬਹੁਤ ਸਿਹਤ ਲਈ ਵਧੀਆ ਹੈ ਜੀ। ਅਤੇ ਗਰਮ ਤਕਸੀਰ ਹੁੰਦੀ ਹੈ, ਸਰਦੀ ਤੋਂ ਵੀ ਬਚਾਉਂਦੀ ਹੈ ਅਤੇ ਇਹ ਸਾਡਾ ਵੇਟ ਲੂਜ਼ ਵੀ ਕਰਦੀ ਹੈ। ਬਹੁਤ ਵਧੀਆ ਡਾਈਟ ਪਲਾਨ ਦਾ ਇੱਕ ਹਿੱਸਾ ਹੈ ਇਹ ਵੀ। ਅਤੇ ਸਾਡੇ ਘਰ ਦੇ ਵਿੱਚ ਸਾਰੇ ਹੀ ਚਾਅ ਕੇ ਖਾਂਦੇ ਨੇ। ਵੈਸੇ ਇੱਕ ਦੋ ਮੈਂਬਰ ਨੇ ਜਿਹੜੇ ਤੜਕੇ ਵਾਲੀ ਨਹੀਂ ਖਾਂਦੇ। ਜੋਬਨ ਹੈ ਉਹਦੇ ਸਾਡੇ ਘਰ ਦੇ ਵਿੱਚ ਜਿਹੜੇ ਨੂੰ ਤੜਕੇ ਵਾਲੀ ਪਿਆਜ਼ ਵਾਲੀ ਅੱਛੀ ਲੱਗਦੀ, ਹੁਣ ਉਹਦੇ ਲਈ ਮੈਂ ਸਿੰਪਲ ਕੱਢ ਦਿੰਦੀ ਹਾਂ। ਚਲੋ ਜੀ ਫਟਾਫਟ ਇਹ ਕੰਮ ਕਰ ਲੈਂਦੇ ਹਾਂ, ਮਿਲਦੇ ਹਾਂ ਥੋੜ੍ਹੀ ਦੇਰ ਤੱਕ।
11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, ਆਜੋ।
ਹੋ ਗਏ। ਸਭ ਫਿਰ ਰਹੇ हैं ਇੱਧਰ ਹੀ। ਅੱਜ ਕੋਈ ਅੱਜ ਜਗ੍ਹਾ ਹੀ ਨਹੀਂ ਮਿਲ ਰਹੀ, ਸਾਰੇ ਚੌਂਕ ਮਾ ਖੜੇ।
35, 36, 37, 38, 39, 40, 41, 42, 43, 44, 45, 46, 47, 48, 49, 50. ਮੈਂ ਆ ਗਈ। 51, 52, 55, 56, 57, 58, 59। 1, 2, 3, 1। ਆ ਜਾਓ।
ਬੋਤਲ ਗਿਰੀ ਹੈ। ਬੱਚੇ ਖੇਡ ਰਹੇ ਸੀ ਬਾਹਰ ਤੇ ਆਪਾਂ ਹੁਣ ਆ ਗਏ ਹਾਂ ਅੰਦਰ ਤੇ ਸ਼ਾਮ ਦੀ ਸਬਜ਼ੀ ਤੜਕਣ ਲੱਗੇ ਹਾਂ। ਅੱਜ ਬਣਨੀ ਆ ਆਲੂ ਗੋਭੀ। ਆਲੂ ਗੋਭੀ ਇੱਥੇ ਤੜਕ ਕੇ ਫਿਰ ਮੈਂ ਹਾਰੇ ਦੇ ਵਿੱਚ ਧਰ ਦੇਵਾਂਗੀ, ਮਿੱਠੀ ਮਿੱਠੀ ਆਂਚ 'ਤੇ ਪੱਕਦੀ ਰਹੂਗੀ। ਤੇ ਨਾਲੇ ਅੱਜ ਬਣਾਉਣੀ ਆ ਆਪਾਂ ਨੇ ਮੂਲੀਆਂ ਦੇ ਪੱਤਿਆਂ ਦੀ ਸਬਜ਼ੀ। ਇਹ ਲੱਡੂ ਗੋਪਾਲ ਦੇ ਭੋਗ ਲਈ ਸਬਜ਼ੀ ਬਣਦੀ ਹੈ ਬਿਨਾਂ ਲਸਣ ਪਿਆਜ਼ ਤੋਂ, ਤੇ ਇਹ ਵੀ ਬਣਾਵਾਂਗੇ ਆਪਾਂ। ਤੇ ਬੱਚਿਆਂ ਨੇ ਅੱਜ ਗਰਮੀ ਵਾਲੇ ਦਿਨ ਯਾਦ ਕਰਾ ਦਿੱਤੇ, ਅੱਜ ਪੂਰੀ ਮਸਤੀ ਮਾਰੀ, ਛੁੱਟੀ ਦਾ ਲੁਤਫ਼ ਪੂਰਾ ਉਠਾਇਆ ਬੱਚਿਆਂ ਨੇ। ਤੇ ਸਬਜ਼ੀ ਆਪਾਂ ਕਟਿੰਗ ਕਰ ਲੈਂਦੇ ਹਾਂ ਨਾਲ ਨਾਲ, ਇਹ ਸਬਜ਼ੀ ਤੜਕ ਕੇ ਹਾਰੇ ਦੇ ਵਿੱਚ ਰੱਖ ਕੇ ਫਿਰ ਇਹ ਸਬਜ਼ੀ ਦੀ ਤਿਆਰੀ ਕਰਦੇ ਹਾਂ। ਬਣ ਗਈ ਸੀ ਤੇ ਆਪਾਂ ਹੁਣ ਬੈਠ ਗਏ ਸੀ ਥੋੜ੍ਹੀ ਦੇਰ ਲਈ ਬਾਹਰ, ਕਿਉਂਕਿ ਰੋਟੀ ਲੱਗਣ 'ਚ ਥੋੜ੍ਹਾ ਟਾਈਮ ਸੀ। ਤੇ ਸਬਜ਼ੀ ਉਤਾਰ ਕੇ ਲੈ ਗਏ ਤਾਂ ਗਿੱਠੀ 'ਚ ਅੱਗ ਪਈ ਸੀ ਤੇ ਮੈਂ ਸੇਕ ਰਹੀ ਹਾਂ ਤੇ ਮੈਨੂੰ ਕੰਪਨੀ ਦੇਣ ਲਈ ਇਹ ਖੜ੍ਹੀ ਹੈ ਮੇਰੇ ਨਾਲ ਮੱਟੋ। ਤੇ ਮੱਟੋ ਆਈ ਹੈ ਬੈਠਣ ਲਈ ਤੇ ਮੈਂ ਖਾ ਰਹੀ ਸੀ ਮੂੰਗਫਲੀਆਂ ਤੇ ਮੱਟੋ ਨੂੰ ਸ਼ਾਇਦ ਮੂੰਗਫਲੀਆਂ ਪਸੰਦ ਆ ਗਈਆਂ, ਮੇਰੇ ਨਾਲ ਲੱਗੀ ਹੋਈ ਹੈ। ਜਿੰਨੀ ਮੈਂ ਖਾਂਦੀ ਹਾਂ, ਇਹ ਮੇਰੇ ਤੋਂ ਡਬਲ ਖਾ ਰਹੀ ਸੀ। ਤੇ ਹੁਣ ਵੀ ਦੇਖ ਰਹੀ ਹੈ ਕਿਧਰੇ ਹੋਰ ਮੂੰਗਫਲੀ ਮਿਲ ਜਾਵੇ, ਤੇ ਫਿਨਿਸ਼ ਹੋ ਗਈਆਂ ਸੀ। ਤੇ ਹੁਣ ਆਪਾਂ ਸੇਕ ਕੇ ਫਿਰ ਅੰਦਰ ਚੱਲਾਂਗੇ। ਥੋੜ੍ਹੀ ਜਿਹੀ ਆਪਣੀ ਕਲਾਸ ਆਉਂਦੀ ਹੈ, ਆਪਾਂ ਕਰਦੇ ਹਾਂ ਐਕਸਰਸਾਈਜ਼, ਅੱਧਾ ਘੰਟਾ ਆਪਣੇ ਲਈ ਕੱਢਾਂਗੇ ਤੇ ਫਿਰ ਤੋਂ ਬਾਅਦ ਬਣਾਵਾਂਗੇ ਆਪਾਂ ਰੋਟੀ। ਤੇ ਐਕਸਰਸਾਈਜ਼ ਹੋ ਗਈ ਸਟਾਰਟ। ਤੇ ਮੈਂ ਦੋ ਟਾਈਮ ਐਕਸਰਸਾਈਜ਼ ਕਰਦੀ ਹਾਂ। ਸਵੇਰ ਦੇ ਟਾਈਮ ਉੱਠਣ ਸਾਰ 6:25 'ਤੇ ਸਟਾਰਟ ਹੋ ਜਾਂਦੀ ਹੈ, ਇਹ 5:55 'ਤੇ। ਤੇ ਐਕਸਰਸਾਈਜ਼ ਕਰਨ ਨਾਲ ਸਰੀਰ ਵੀ ਫਿੱਟ ਰਹਿੰਦਾ ਤੇ ਸਰਦੀਆਂ ਦੇ ਵਿੱਚ ਖਾਸ ਕਰ ਆਪਾਂ ਨੂੰ ਆਪਣੇ ਸਰੀਰ ਦਾ ਧਿਆਨ ਰੱਖਣਾ ਪੈਂਦਾ ਹੈ, ਕਿਉਂਕਿ ਇਨ ਦਿਨੀਂ ਜ਼ਿਆਦਾਤਰ ਖੂਨ ਗਾੜ੍ਹੇ ਦੀ ਤੇ ਹੋਰ ਹਾਰਟ ਦੀ ਪ੍ਰੋਬਲਮਾਂ, ਲੀਵਰ ਦੀ ਪ੍ਰੋਬਲਮਾਂ ਜ਼ਿਆਦਾ ਹੁੰਦੀਆਂ ਨੇ, ਕਿਉਂਕਿ ਹੈਵੀਪਨ, ਜ਼ਿਆਦਾ ਹੈਵੀ ਚੀਜ਼ਾਂ ਆਪਾਂ ਖਾਂਦੇ ਹਾਂ, ਜਿਨ੍ਹਾਂ ਨੂੰ ਡਾਈਜੈਸਟ ਕਰਨ ਵਿੱਚ ਥੋੜ੍ਹਾ ਸਰੀਰ ਨੂੰ ਟਾਈਮ ਲੱਗਦਾ ਹੈ। ਤੇ ਖਾਣ ਪੀਣ ਦਾ ਵੀ ਧਿਆਨ ਰੱਖਿਆ ਕਰੋ ਤੇ ਐਕਸਰਸਾਈਜ਼ ਬਹੁਤ ਜ਼ਰੂਰੀ ਹੈ ਆਪਣੇ ਲਈ। ਤੇ ਉਸ ਤੋਂ ਬਾਅਦ ਸਾਰੇ ਰਾਤ ਦੇ ਕੰਮ ਕਰਕੇ ਫਿਨਿਸ਼, ਆਪਾਂ ਫਿਰ ਵੋਕ 'ਤੇ ਗਏ ਸੀ। ਵੋਕ ਕਰਕੇ ਹੁਣ ਵਾਪਿਸ ਆ ਗਏ ਹਾਂ ਤੇ ਗਰਮ ਪਾਣੀ ਹੋ ਗਿਆ ਹੈ ਤੇ ਇੱਥੇ ਆਪਾਂ ਨੇ ਗਰਮ ਪਾਣੀ ਪੀਣਾ ਹੈ। ਤੇ ਇੱਕ ਬੋਟਲ ਮੈਂ ਰਾਤ ਨੂੰ ਭਰ ਕੇ ਰੱਖ ਦਿੰਦੀ ਹਾਂ ਮਿਲਟਨ ਦੀ, ਤਾਂ ਜੋ ਰਾਤ ਨੂੰ ਜੇ ਕਿਸੇ ਨੂੰ ਪਿਆਸ ਲੱਗਦੀ ਹੈ ਤਾਂ ਗਰਮ ਪਾਣੀ ਹੀ ਕੋਸਾ ਮਿਕਸ ਕਰਕੇ ਠੰਡਾ ਕੋਸਾ ਪਾਣੀ ਹੀ ਪੀਂਦੇ ਹਾਂ। ਸਰਦੀਆਂ ਵਿੱਚ ਠੰਡਾ ਪਾਣੀ ਨਹੀਂ ਪੀਆ ਜਾਂਦਾ ਤੇ ਕੋਸ਼ਿਸ਼ ਕਰੋ ਜ਼ਿਆਦਾ ਤੋਂ ਜ਼ਿਆਦਾ ਕੋਸਾ ਪਾਣੀ ਹੀ ਪੀਓ, ਇਹ ਸਾਡੇ ਲਈ ਬਹੁਤ ਜ਼ਿਆਦਾ ਬੈਨੀਫਿਟ ਹੈ ਸਾਡੇ ਸਰੀਰ ਲਈ। ਤੇ ਇਸ ਟਾਈਮ ਮੈਂ ਆ ਕੇ ਵੋਕ ਕਰਕੇ ਹੁਣ ਗਰਮ ਪਾਣੀ ਪੀ ਲਿਆ ਤੇ ਉਸ ਤੋਂ ਬਾਅਦ ਜਿਹੜੇ ਕੰਮ ਮੇਰੇ ਬਾਕੀ ਦੇ ਰਹਿ ਗਏ ਨੇ, ਉਹ ਵੀ ਰਾਤ ਨੂੰ ਨਿਬੇੜ ਕੇ ਹੀ ਪਾਵਾਂਗੀ। ਤੇ ਕੱਪੜਿਆਂ ਦਾ ਢੇਰ ਪਿਆ ਏ, ਇਹਦੇ 'ਚੋਂ ਆਪਾਂ ਹੁਣ ਤਹਿਆਂ ਵਾਲੇ ਕੱਪੜੇ ਮਾਰ ਦੇਵਾਂਗੇ, ਪ੍ਰੈਸਾਂ ਵਾਲਿਆਂ ਨੂੰ ਕੱਢ ਦੇਵਾਂਗੇ। ਪ੍ਰੈਸ ਮੈਂ ਕੱਲ੍ਹ ਨੂੰ ਲਗਾਵਾਂਗੀ ਕਿਉਂਕਿ ਹੁਣ ਹੋ ਚੁੱਕੇ ਨੇ 9:30 ਤੇ ਸਵੇਰੇ ਫਿਰ ਜਲਦੀ ਉੱਠਣਾ ਹੁੰਦਾ ਹੈ, ਬੱਚਿਆਂ ਨੇ ਸਕੂਲ ਜਾਣਾ ਹੈ। ਤੇ ਤੁਹਾਨੂੰ ਕਿਵੇਂ ਦੀ ਲੱਗੀ ਇਹ ਵੀਡੀਓ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ।